ਅੱਜ ਆਪਾਂ ਵਾਹਵਾਂਗੇ ਆ ਸਾਰਾ ਪਲਾਟ। ਇਹ ਪਹਿਲਾਂ ਵਾਹਾਂਗੇ ਸਾਢੇ ਤਿੰਨ ਕਿੱਲੇ ਤੇ ਪਰਲੇ ਜਿਹੜੇ ਢਾਈ ਕਿੱਲੇ ਆ ਉਹਨਾਂ ਦੇ ਥੋੜੇ ਮਟਰ ਰਹਿੰਦੇ ਆ, ਉਹ ਅੱਜ ਲੇਬਰ ਲੱਗਣੀ ਆ, ਉਹ ਟੁੱਟਣਗੇ, ਉਹ ਸਵੇਰੇ ਵਾਹਾਂਗੇ। ਪਹਿਲਾਂ ਆਹ ਸਾਢੇ ਤਿੰਨ ਕਿੱਲਿਆਂ ਤਵੀਆਂ ਮਾਰਾਂਗੇ ਦੂਰ ਤੇ ਮੁੜ ਕੇ ਮਾਰਾਂਗੇ ਇਹਨਾਂ ਸੁਹਾਗਾ, ਮੁੜ ਕੇ ਬੀਜਾਂਗੇ ਚ ਕਣਕ। ਇਧਰ ਆਪਣੀ ਮਟਰੀ ਸਾਰੀ ਪਈ ਅਜੇ ਤੇ ਉਹ ਢਾਈ ਕਿੱਲੇ ਪਰਲੇ ਆ, ਕਿੱਲਾ ਕੁ ਇੱਧਰ ਆ, ਡੇਢ ਕੁ ਕਿੱਲਾ, ਬਾਕੀ ਮਟਰ ਆਪਣੇ ਪਏ ਆ, ਢਾਈ ਕਿੱਲੇ ਉਹ ਪਏ ਆ ਜੇ। ਤੇ ਇੱਧਰਲੇ ਮਟਰ ਵਧੀਆ ਸੀ, ਘਰ ਲਾਗੇ ਸੀ ਮਾੜੇ ਜਿਹੜੇ, ਉਹ ਆਪਾਂ ਗੱਡੀ ਚੜਾ ਤੇ ਫਿਰ ਆਹ ਟੁੱਟ ਗਏ ਆਪਣੇ, ਇਹਨੂੰ ਹੁਣ ਵਾਹ ਵੂਹ ਕੇ ਤੇ ਕਣਕ ਦੀ ਤਿਆਰੀ ਆ ਆਪਣੀ। ਹੁਣ ਟਰੈਕਟਰ ਲੈ ਆਂਦਾ ਵੀ, ਹੁਣ ਖੋਲਾਂਗੇ ਆਪਾਂ ਤਵੀਆਂ। ਇੱਕ ਰਿਵਿਊ ਚੈੱਕ ਕਰੋ, ਮੌਸਮ ਸੋਹਣਾ ਅੱਜ। ਬੱਲੇ ਨਾ ਗਵਾ ਜਾਣ। ਓਏ ਆ ਜਾ, ਓਏ ਆ ਜਾ, ਨਾ ਗੁੱਸਾ ਖਾ ਗਿਆ, ਗਾਂਹ ਕਰਨਾ ਪੈਣਾ ਟਰੈਕਟਰ ਲੱਗਦਾ। ਯਾਰ ਤਵੀਆਂ ਕਿਹੜੀਆਂ ਸੌਖੀਆਂ ਕਿਤੇ ਇਕੱਲੇ ਬੰਦੇ ਨੂੰ ਖੋਲਣੀਆਂ, ਔਖਾ ਹੀ ਆ ਕੰਮ। ਬਾਕੀ ਠੰਡ ਵੀ ਹੈਗੀ ਆ, ਬਸ ਇੱਕ ਗੱਲ ਇਦਾਂ ਵੀ ਇੱਕ ਆਉਂਦੀ ਠੰਡ ਨੇ ਬਿਮਾਰ ਕਰਨਾ, ਇੱਕ ਜਾਂਦੀ ਨੇ ਕਰਨਾ। ਉਹ ਤੋਂ ਚੰਗਾ ਤੇ ਆਪਣੀ ਤਿਆਰੀ ਖਿੱਚ ਕੇ ਰੱਖੋ। ਮਫਲਰ ਮੁਫਲਰ ਆਪਣਾ ਲਪੇਟਿਆ, ਕੋਈ ਚੱਕਰ ਨਹੀਂ ਆ। ਤੇ ਬਾਕੀ ਆ ਡੈਕ ਆਪਣਾ ਖਰਾਬ ਹੋ ਗਿਆ, ਪਤਾ ਨੀ ਕੀ ਚੱਕਰ ਆ, ਲਾਲ ਲਾਈਟ ਜਿਹੀ ਵਿਖਾਈ ਜਾਂਦਾ। ਜਦੋਂ ਸੁੱਚ ਛੱਡੀਏ ਉਦੋਂ ਬਸ ਇਹਨੇ ਲਾਈਟ ਲਾਈਟ ਜਿਹੀ ਵਿਖਾ ਕੇ ਬੰਦ ਹੋ ਜਾਣਾ ਇੱਧਰ। ਉਹ ਸਟੀਰੀਓ ਪੂਰਾ ਚੱਲਦਾ ਵਾ, ਪਰ ਇੱਥੇ ਆ ਸਾਰਾ ਕੁਝ ਨਹੀਂ ਚੱਲਣ ਦਿਆ। ਤੇ ਕੋਈ ਚੱਕਰ ਨਹੀਂ, ਆਪਾਂ ਵੀ ਹੈੱਡਫੋਨ ਆਪਣੇ ਨਾਲ ਲਿਆਂਦੇ ਆ, ਪ੍ਰਬੰਧ ਆਪਾਂ ਕਰਕੇ ਆਈਦਾ।
ਵਾਹ, ਬੋਰਡ ਬੁੱਕਣਗੇ, ਲਾ ਦੇਣਾ ਆਪਾਂ ਤੇ ਮੱਠੇ ਮੱਠੇ ਚੱਲ ਮਹਿੰਦਰਾ ਚਲਾ ਦੇਣਾ ਆਪਾਂ। ਪਹਿਲਾਂ ਆਪਾਂ ਵਾਹੁਣੇ ਖਾਲੇ, ਸਾਡਾ ਸੋਡਾ ਲਾ ਕੇ ਤੇ ਫਿਰ ਇਹਨੂੰ ਕਰਦੇ ਆ ਚੰਗੀ ਤਰ੍ਹਾਂ ਸ਼ੁਰੂ ਤੇ ਚੱਲਦੇ ਆਂ ਵੀ ਫਿਰ। ਉਹ ਜਿਹੜੀ ਮਟਰ ਵਾਲੀ ਵੀਡੀਓ ਹੋਈ ਉਹਨੂੰ ਬਹੁਤ ਪਿਆਰ ਦਿੱਤਾ, ਉਹਦੇ ਲਈ ਆਪਣਾ ਦਿਲੋਂ ਧੰਨਵਾਦ ਹੈ ਸਾਰਿਆਂ ਦਾ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਮੇਰੇ ਵੀਰ ਸਾਰੇ, ਤੇ ਇਦਾਂ ਹੀ ਵੀਡੀਓ ਆਉਂਦੀਆਂ ਰਹਿਣਗੀਆਂ ਖੇਤੀਬਾੜੀ ਵਾਲੀਆਂ। ਬਾਕੀ ਆਪਾਂ ਮੇਲੇ ਮੂਲੇ ਜਾਈਦਾ, ਉਦੋਂ ਵੀ ਆਪਾਂ ਵੀਡੀਓ ਪਾ ਦਈਦੀਆਂ ਵਾ। ਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਅੱਧੀਆਂ ਨੂੰ ਵੱਜ ਗਈਆਂ ਤਵੀਆਂ, ਤੇ ਤਵੀਆਂ ਦੀ ਪਾਵਾਂਗੇ ਇਹਨਾਂ ਨੂੰ ਦੋਹਰ। ਵੈਸੇ ਤੇ ਲੱਗਦਾ ਤੇ ਆ ਸਰ ਜਾਣਾ ਸਿੰਗਲ ਆ, ਪਰ ਪੂਰੀ ਵਾਹ ਕੇ ਪੈਲੀ ਵੇਖਦੇ ਆ। ਤਵੀਆਂ ਵੇਖ ਲਓ ਤੁਸੀਂ, ਆਪਾਂ ਕੰਮ ਐਂਡ ਤੇ ਖੜਿਆ, ਇੱਕ ਦੋ ਕਿੱਲੇ ਰਹਿ ਗਈ ਆ, ਅੱਧੀ ਕੁ ਵਾਹ ਗਈ ਆ। ਤੇ ਬਾਕੀ ਪਾੜ ਪਾ ਕੇ ਤੇ ਫਿਰ ਵੇਖਦੇ ਆ, ਦੋਹਰ ਵੱਜਣ ਵਾਲੀ ਹੋਊਗੀ ਤੇ ਮਾਰਾਂਗੇ, ਨਹੀਂ ਤੇ ਮੁੜ ਕੇ ਸੁਹਾਗਾ ਸੁਹਾਗਾ ਮਾਰ ਕੇ ਤੇ ਕਰ ਦੇਣੀ ਇਕੱਠੀ। ਇਹਦਾ ਵੀ ਪੈਲੀ ਦਾ ਇਹ ਆ ਵੀ ਇਹਨੂੰ ਜ਼ਿਆਦੀ ਲੱਗਣ ਨਹੀਂ ਦੇਣੀ ਧੁੱਪ, ਸੁੱਕ ਜਾਣੀ ਆ, ਤਰੇਲੀ ਤਰੇਲੀ ਜਿਹੀ ਵਾਹੁਣ ਵਾਲਾ ਕੰਮ। ਪਰ ਸੂਰਜ ਚੜ੍ਹ ਆਇਆ ਫਿਰ ਵੀ ਕੋਈ ਚੱਕਰ ਨਹੀਂ, ਫੇਰਦੇ ਆ ਜਿੰਨੀਆਂ ਕੁ ਰਹਿ ਗਈਆਂ। ਪਾੜ ਪੈ ਗਈ ਆ, ਦੋਹਰ ਦੀ ਲੋੜ ਹੀ ਨਹੀਂ ਪਈ। ਉਹ ਪੈਲੀ ਪਹਿਲਾਂ ਮਟਰਾਂ ਲਈ ਕਾਫੀ ਬਣਾਈ ਹੁੰਦੀ, ਰੋਟਾਵੇਟਰ ਮਾਰਿਆ ਹੁੰਦਾ ਚੰਗੀ ਤਰੀਕੇ ਨਾਲ ਹੀ। ਤੇ ਮੌਸਮ ਵਧੀਆ ਅੱਜ ਵੈਸੇ, ਸੂਰਜ ਚੜ੍ਹ ਗਿਆ। ਕੋਈ ਧੁੱਪ ਐਰਕੀ ਤਾਂ ਧੁੰਦਾਂ ਧੁੰਦਾਂ ਦਾ ਕੋਈ ਹੈਗੀ ਨਹੀਂ, ਧੁੰਦਾਂ ਪਹਿਲਾਂ ਪੈ ਚੁੱਕੀਆਂ ਜਿੰਨੀਆਂ ਕੁ ਪੈਣੀਆਂ ਮਾੜੀਆਂ ਮੋਟੀਆਂ, ਵੇਖੋ ਹੁਣ ਅੱਗੇ ਕੀ ਬਣਦਾ। ਤੇ ਉਧਰ ਵੱਜਣ ਦਾ ਆਪਣਾ ਸੁਹਾਗਾ, ਜ਼ੂਮ ਚੈੱਕ ਕਰੋ। ਤੇ ਮਾਰ ਕੇ ਸੁਹਾਗਾ ਹੁਣ ਫਿਰ ਇਦਾਂ ਛੱਡ ਦਿੰਨੇ ਪੈਲੀ, ਤੇ ਮੁੜ ਕੇ ਦੇ ਕੇ ਛੱਟਾ, ਫਿਰ ਹੱਲਾਂ ਦਾ ਉਹੀ ਦੋਹਰ ਹੱਲਾਂ ਦੀ, ਉਸ ਤੋਂ ਬਾਅਦ ਫਿਰ ਸੁਹਾਗਾ, ਫਿਰ ਕੰਮ ਮੁੱਕ ਜਾਣਾ ਆਪਣਾ। ਉਧਰ ਲੇਬਰ ਆ ਗਈ ਆਪਣੀ।
ਰਹਿ ਗਏ ਥੋੜੇ ਕੁ, ਦਸ ਕੁ ਜਾਣੀਆਂ ਦੀ ਲੋੜ ਹੀ, ਉਹ ਲਾਗੋਂ ਕਹਿਤੀਆਂ ਤੇ ਲਿਬੜ ਜਾਣਾ ਕੰਮ। ਇੱਧਰ ਆਹ ਜਿਹੜੀ ਪੱਟੀ ਦਾ ਸਾਰਾ ਲਿਬੜ ਜਾਣਾ ਛੇ ਕਿੱਲਿਆਂ ਦਾ, ਇੱਧਰਲੀ ਮੁੜ ਕੇ ਰਹਿ ਗਏ ਨੇ ਸਾਰੇ। ਤੇ ਚਲੋ ਵੀ ਆਪਾਂ ਤੇ ਚੱਲਦੇ ਆਂ ਘਰੇ, ਤੇ ਇੱਧਰ ਭਾਊ ਉਹਨਾਂ ਨੂੰ ਮਾਰ ਦੇਣਾ ਸੁਹਾਗਾ। ਨਿੱਕੇ ਕਰਨੇ ਆ। ਸੁਹਾਗੇ ਦਾ ਕੰਮ ਤੇ ਲਿਬੜ ਗਿਆ ਸੀ, ਖਾਦ ਖੂਦ ਆ ਗਈ ਆ ਤੇ ਬੀਜ ਆ ਗਿਆ। ਬਸ ਹੁਣ ਆਪਾਂ ਛੱਟਾ ਦੇਣਾ ਵਾ। ਛੱਟਾ ਛੁੱਟਾ ਦੇ ਕੇ ਤੇ ਹੱਲਾਂ ਦੀ ਮਾਰਨੀ ਦੂਰ। ਬਾਕੀ ਕੋ ਬੰਦੇ ਆਏ ਜਿਹੜੇ ਪੱਠੇ ਪੁੱਟਣ, ਜਿਹੜੇ ਮਟਰਾਂ ਦੀ ਵੱਲਾਂ ਹੁੰਦੀਆਂ ਉਹ ਵੀ ਵੇਚ ਦਈਦੀਆਂ ਵਾ। ਜਿਹੜੇ ਗੁੱਜਰ ਵੀਰ ਹੁੰਦੇ ਉਹ ਲੈ ਜਾਂਦੇ ਨਾਲ, ਡੰਗਰਾਂ ਡੁੰਗਰਾਂ ਨੂੰ ਪਾ ਦਿੰਦੇ ਆ। ਉਹ ਪਿਆ ਆਪਣਾ ਬੀਜ। ਇਹਨੂੰ ਪਹਿਲਾਂ ਪਾਣੀ 'ਚ ਭਿਓਈਦਾ ਵਾ, ਫਿਰ ਇਹਨੂੰ ਕੱਢ ਕੇ ਪਾਣੀ ਪੂਣੀ ਨੁੱਚੜ ਜਾਂਦਾ ਵਾ, ਫਿਰ ਉਹਦੇ 'ਚ ਤੂੜੀ 'ਚ ਰੱਖ ਦਈਦਾ ਅੱਠ ਘੰਟੇ, ਮੁੜ ਕੇ ਛਟਾ ਦੇ ਕੇ ਚੱਲ। ਇਹ ਆ ਸਾਢੇ ਕੁ ਤਿੰਨ ਕਿੱਲੇ ਦੇ ਕਰੀਬ ਬਣਦਾ ਉਹ ਥਾਂ, ਤੇ ਤਿੰਨ ਬੋਰੀਆਂ ਪਾਵਾਂਗੇ ਆਪਾਂ ਡਾਈ ਦੀਆਂ। ਤੇ ਕਿੰਨੇ ਤੋੜੇ?
ਛੇ ਤੋੜੇ ਪਾਵਾਂਗੇ ਬੀਜ। ਛੇ ਤੋੜੇ ਤਿੰਨ ਬੋਰੇ।
ਛੇ ਤੋੜੇ। ਛੇਆਂ 'ਚ ਵੀਹ ਵੀਹ ਕਿੱਲੋ ਹੋਣਾ ਮੇਰੇ ਹਿਸਾਬ ਨਾਲ, ਹਨਾ? ਵੀਹ ਕਿੱਲੋ।
ਹਾਂ।
ਚਲੋ ਦਿਨੇ ਛੱਟਾ ਤੇ ਫਿਰ ਮਾਰਦੇ ਹੱਲਾ। ਮਿਕਸ ਕਰ ਲਿਆ ਕੰਮ, ਮਿਕਸ ਕਰ ਲਿਆ,
ਹੂੰ ਮਿਕਸੇ ਮਿਕਸਾ ਡੇਢ ਬੋਰੀ ਡਾਈ ਦੇ, ਤਿੰਨ ਬੋਰੇ ਤੋੜੇ ਬੀਜ ਦੇ, ਫੇਰ ਡੇਢ ਲਾਵਾਂਗੇ।
ਫਿਰ ਡੇਢ ਦੂਜਾ ਫਿਰ
ਹਾਂ ਬੋਰੀ।
ਕਿੰਨੇ?
ਦੋਹਰਾ ਛੱਟਾ ਆ ਗਿਆ ਤੇ ਹੁਣ ਮਾਰਦੇ ਆ ਹੱਲਾਂ ਇਹਨਾਂ ਨੂੰ, ਦੋਹਰ ਮਾਰਦੇ ਹੱਲਾਂ ਦੀ ਤੇ ਮੁੜ ਕੇ ਫੇਰ ਸੁਹਾਗਾ ਮਾਰ ਕੇ ਤੇ ਕੰਮ ਨਿਬੜ ਜਾਣਾ। ਸਵੇਰੇ ਮੱਸਿਆ, ਸਵੇਰੇ ਟਰੈਕਟਰ ਚੱਲਣਾ ਨਹੀਂ। ਤੇ ਉਹ ਜਿਹੜੀ ਪਰਲੀ ਪੈਲੀ ਆ ਜਿਹੜੀ, ਇਹ ਵਿਹਲੀ ਹੋ ਚ ਲੱਗੀ, ਬਸ ਥੋੜਾ ਰਹਿ ਗਿਆ ਕੰਮ, ਇਹ ਬੀਜਾਂਗੇ ਸੋਮਵਾਰ। ਤੇ ਬਸ ਹੁਣ ਸੂਰਜ ਦਾ ਵੀ ਕੰਮ ਐਂਡ ਤੇ ਆ। ਚਲੋ ਵੀ ਮਾਰਦੇ ਆ ਹੱਲਾਂ, ਦੇ ਦਈਏ ਸਮਾਨ ਥੋੜਾ। ਮਟਰਾਂ ਜਿਹੜੇ ਚਾਰ ਤੋੜੇ ਹੈਗੇ ਆ, ਉਹ ਆਪਾਂ ਦੇ ਕੇ ਆਵਾਂਗੇ ਸਵੇਰੇ ਹੁਣ। ਤੇ ਅੱਜ ਦੇ ਮਹਾਂ ਪੈਲੀ ਦਾ ਕੰਮ ਹੀ ਨਿਬੜਨਾ ਵਾ, ਇੱਕ ਪਾਸੇ ਤੇ ਲੱਗਣਾ ਪੈਣਾ ਹੁਣ। ਜੇ ਇਹਨੂੰ ਵੀ ਨਾ ਕੰਮ ਕਿਸੇ ਪਾਸੇ ਲੱਗਾ, ਸਵੇਰੇ ਮੱਸਿਆ, ਸਵੇਰੇ ਫੇਰ ਨਹੀਂ ਟਰੈਕਟਰ ਚਲਾਉਣਾ, ਕੰਮ ਔਖਾ ਹੋ ਜਾਣਾ। ਤੇ ਪੈਲੀ ਆਉਣੇ ਅੱਜ ਤੇ ਮਟਰ ਸਵੇਰੇ ਦੇ ਆਵਾਂਗੇ ਜਿਹੜੇ ਚਾਰ ਤੋੜੇ ਹੈਗੇ ਆ। ਹਾਂਜੀ ਮਿੱਤਰੋ, ਹਨੇਰਾ ਹੋ ਗਿਆ ਤੇ ਹੱਲਾਂ ਦੀਆਂ ਦੋ ਹੱਲਾਂ ਦੀ ਦੋ ਵੱਜ ਗਈ ਆ।
ਨੂੰ ਬਾਹਰ ਨੂੰ, ਬਾਹਰ ਨੂੰ।
ਹੈਂ, ਆਹ ਵੇਖ ਲੈ ਜਾਨੂੰ ਕੱਸੇ ਜਾਂਦੇ ਇਹਦੇ। ਤੇ ਹੁਣ ਆਪਾਂ ਜਿਹੜੇ ਮਟਰ ਜਿਹੜੇ ਚਾਰ ਤੋੜੇ ਆ, ਇਹ ਲੱਦ ਕੇ ਹੱਲਾਂ ਦੇ ਪਹਿਲਾਂ ਪੈਲੀ ਚੋਂ ਬਾਹਰ ਕੱਢਾਂਗੇ ਤੇ ਫਿਰ ਉਧਰ ਮਾਰਦੇ ਆ ਸੁਹਾਗਾ। ਇੱਕ ਦੋ ਤੇ ਇੱਕ ਤਿੰਨ, ਇੱਕ ਪਰਲੇ ਪਾਸੇ ਪਿਆ। ਤੇ ਸਾਢੇ ਤਿੰਨਾਂ ਕਿੱਲਿਆਂ ਨੂੰ ਸੁਹਾਗਾ ਮਾਰਨਾ। ਤੇ ਇੱਧਰ ਤੇਲ ਚੈੱਕ ਕਰੋ, ਤੇਲ ਕਿੰਨਾ। ਵੇਖਦੇ ਆ ਕੀ ਬਣਦਾ ਇਹਦਾ। ਉਮੀਦ ਤੇ ਹੈਗੀ ਆ ਵੱਜ ਹੀ ਜਾਊਗਾ ਸਾਢੇ ਤਿੰਨਾਂ ਕਿੱਲਿਆਂ ਨੂੰ ਇੰਨੇ ਕੁ ਤੇਲ ਨਾਲ, ਪਰ ਵੇਖ ਚੱਲੀਏ।
ਹੈ ਇਹ ਇੱਥੇ ਠੀਕ ਹੈ ਇਦਾਂ ਤੇ ਹੋਰ ਅੰਦਰ ਨੂੰ ਰੱਖਣੇ ਆ।
ਹਾਂ ਠੀਕ ਆ, ਨਹੀਂ ਨਹੀਂ ਰਹਿਣ ਦੇ, ਕੋਈ ਨਹੀਂ, ਹੌਲੀ ਹੌਲੀ ਲੈ ਜਾਂਗੇ ਬਾਹਰ। ਚੱਲ ਮੈਂ ਅੱਗੇ ਕਰਦਾ, ਰੁਕ ਜਾ।
ਉਹ ਵੀ ਸੁਹਾਗਾ ਹੋਇਆ ਆਪਾਂ ਮਾਰ ਲਿਆ। ਤੇ ਬਾਕੀ ਸਵੇਰੇ ਵਿਖਾਊਂਗਾ, ਸਵੇਰੇ ਕਲਿੱਪ ਪਾ ਦੂੰਗਾ ਕਿੱਦਾਂ ਦਾ ਵੱਜਾ ਵਾ। ਆਪਣੇ ਵੱਲੋਂ ਧਰੀ ਲਾਤੀ ਇੱਕ ਵਾਰੀ ਤੇ ਕਰ ਕੁਰ ਕੇ ਬੰਦ, ਤੇ ਆਪਾਂ ਚੱਲੇ ਹੁਣ ਘਰ ਨੂੰ, ਟਾਈਮ ਕਾਫੀ ਹੋ ਚੁੱਕਾ। ਤੇ ਹੈਪੀ ਉਧਰ ਹੀ ਹੋਏ, ਪਟਾਕੇ ਸ਼ਟਾਕੇ ਚੱਲਣ ਦੇ, ਵਿਆਹ ਵੂਹ ਤੇ ਸੀਜ਼ਨ ਆ ਗਿਆ ਹੈਪੀ।
ਹਾਂ।
ਆਪਣਾ ਤੇ ਹੁਣ ਰਿਹਾ।
ਹਾਂਜੀ ਹਾਂਜੀ।
ਚੱਲ ਫੇਰ ਚੱਲੀਏ।